ਉਹ ਖੋਲ ਦਿਓ ਨਾਕਾ ਹੁਣ ਆਪਣਾ, ਉਹ ਵੱਡੇ ਵੱਡੇ ਬਾਰਡਰ ਵੀ ਖੋਲ ਤੇ। ਉਹ ਹਾਂ ਵੀ ਭਲਵਾਨ ਠੀਕ ਆ ਬਾਈ। ਕਈ ਵਾਰੀ ਮਿਸਤਰੀ ਆਏ ਹੋ ਜਾਂਦਾ, ਕੰਮ ਵਾਲੇ ਹੋ ਜਾਂਦੇ, ਬੰਦੇ ਥੋੜੇ ਰਹਿ ਜਾਂਦੇ ਆ। ਗੱਗੂ ਵੀ ਭਾਈ ਤੜਕੇ ਦਾ ਸੱਦੀ ਜਾਂਦਾ ਸੀ, ਕਹਿੰਦਾ ਬੰਦਾ ਨਹੀਂ ਆਇਆ ਆਪਣਾ ਗੋਰੀ ਅੱਜ ਤੇ ਕੰਮ ਕਰਾ। ਤੇ ਉੱਤੋਂ ਪਾਣੀ ਦੀ ਵਾਰੀ ਆ ਉੱਥੇ ਸਾਹਮਣੇ ਨੇਈ 'ਚ, ਤੇ ਉੱਤੋਂ ਅਗਲੇ ਖੇਤ ਬਾਜਰਾ ਲਾ ਕੇ ਆਏ ਸੀ ਕੱਲ ਆਪਾਂ, ਉਹਦੇ ਵੀ ਪਾਣੀ ਛੱਡਣਾ ਸੀ, ਉਧਰ ਹੈਪੀ ਨੂੰ ਭੇਜਿਆਗਾ। ਤੇ ਇੱਧਰ ਉੱਤੋਂ ਤੀਜਾ ਕੰਮ ਉੱਥੇ ਦਾਣਾ ਮੰਡੀ 'ਚ ਇਕੱਠ ਸੀ, ਉੱਥੇ ਪਾਈਪ ਲਾਈਨਾਂ ਨੂੰ ਪਾਉਣ ਕਰਕੇ, ਮਤਲਬ ਉੱਥੇ ਹਾਂ ਪਾਈਪਲਾਈਨ ਤਾਂ ਮਨਜ਼ੂਰ ਹੋਈ ਪਈ ਆ ਨਹਿਰੋਂ ਤਾਂ ਆਪਣੇ ਵਾਲੇ ਮੋਗੇ ਦੀ, ਤੇ ਉਹ ਪਾਈਪਾਂ ਰੱਖਣ ਧਰਨ ਪਿੱਛੇ ਕੋਈ ਲੀਹੇ ਪਿੱਛੇ ਕੋਈ ਹੁੰਦਾ ਹੀ ਆਪਣਾ ਪਿੰਡਾਂ ਵਾਲਾ ਜਿਹੇ ਜਿਹਾ ਮਾਹੌਲ ਚੱਲ ਇਹ ਜਿਹਾ। ਤੇ ਕੰਮ ਕਰ ਹੁਣ ਦੋਨੇ ਤਿੰਨੇ ਸਿਰ ਤੇ ਚੜੇ ਪਏ ਸੀ। ਖੈਰ ਦਾਸ ਉੱਥੇ ਨੱਕਾ ਬੰਨਾ ਕਰਦੇ, ਪਾਣੀ ਦੀ ਵਾਰੀ ਆਪਣੀ ਘੰਟੇ ਕੁ ਨੂੰ ਦਸ ਕੁ ਵਜੇ ਦਾ ਸਮਾਂ ਹੋ ਗਿਆ, ਗਿਆਰਾਂ ਕੁ ਵਜੇ ਤੋਂ ਬਾਅਦ ਕੁਝ ਮਿੰਟਾਂ ਤੋਂ ਬਾਅਦ ਵੱਢਣਾ ਪਾਣੀ ਥੋੜ੍ਹਾ ਪਿੱਛੋਂ ਵੱਢ ਕੇ ਲਾਉਣਾ, ਤਾਂ ਮੈਨੂੰ ਫਿਰ ਪਹਿਲਾਂ ਜਾਣਾ ਪਊਗਾ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਾਰੇ ਵੀਰਾਂ ਭੈਣਾਂ ਦਾ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਸਤਾਰਾਂ ਫੱਗਣ ਉਨੱਤੀ ਫਰਵਰੀ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਵੀਰਵਾਰ ਦਾ, ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ। ਤੇ ਇਧਰੋਂ ਕੰਮ ਇੱਧਰ ਵੀ ਉੱਤੇ ਜਿਹੜਾ ਪਿਆ ਗੜਬੜ ਚੋਰਿਆ, ਗੱਗੂ ਨੇ ਮੈਟ ਵਿਛਾ ਕੇ ਆ ਬਣਾ ਲਿਆ ਆਪਣਾ ਹਾਂ ਸੀਮੈਂਟ ਲਾਉਣ ਵਾਲਾ ਸਿਸਟਮ। ਤੇ ਗੱਗੂ ਵੀ ਵਿਚਾਰਾ ਤੰਗ ਹੋ ਰਿਹਾ, ਤਣਿਆ ਪਿਆ ਮਿਸਤਰੀ ਗਿਆ। ਹੁਣ ਦੱਸ ਆਪਾਂ ਕਿਵੇਂ ਕਰੀਏ, ਪਾਣੀ ਦੀ ਬਾਰੀ ਵੀ ਨਹੀਂ ਛੱਡ ਸਕਦੇ ਹੈਂ। ਤੇ ਗੱਗੂ ਨੂੰ ਵੀ ਕੋਈ ਜਵਾਬ ਨਹੀਂਗਾ।
ਵਾ ਬਸ ਬਾਣੀ ਦਾ ਹੋਣਾ।
ਤੇ ਅਗਲੇ ਖੇਤ ਬਾਜਰਾ ਆਪਣੇ ਟਾਂਡੇ ਵਿਛਾਏ ਪਏ ਆ ਮਿਸਤਰੀਆ, ਉਹ ਵੀ ਸੁੱਕਣਗੇ ਪਾਣੀ ਦਿੱਤੇ ਬਿਨਾਂ ਹਨਾ। ਤੇ ਉਹ ਹੈਪੀ ਨੂੰ ਭੇਜਿਆ ਉਧਰ ਵੀ ਬਈ ਦੋਨੇ ਘਰਾਂ ਦਾ ਚੱਲ ਤੂੰ ਬਾਜਰਾ ਰਮਾ ਕੇ ਨਾ ਪਾਣੀ ਛੱਡ ਉਹਦੇ 'ਚ। ਤੇ ਮਨਪ੍ਰੀਤ ਉੱਥੇ ਇਕੱਠ ਜਾ ਕੇ ਨਾ ਉਹਨੇ ਫਿਰ ਉਹ ਲਿਆਉਣਾ ਗੱਗੂ ਟਰੈਕਟਰ ਤੇ ਮਸ਼ੀਨ ਬਦਲਾ ਕੇ ਲਿਆਉਣੀ ਆ, ਉਧਰੋਂ ਉਹਨੇ ਫੋਨ ਕਰਤਾ ਸੀ ਕਿ ਲੈ ਜਾਓ।
ਉਹ ਰਾਤ ਕਰਤੇ ਰਾਜੂ ਦਾ ਫੋਨ ਆਇਆ ਮੇਰੇ ਕੋਲ ਹੱਤਿਆ ਉਹਦਾ, ਕਹਿੰਦਾ ਮਸ਼ੀਨ ਦਾ ਕੰਮ ਕਰ।
ਤੂੰ ਉਹਨੇ ਚਲਾ ਕੰਮ ਦੇਖਦੇ ਆਂਗੇ, ਜੇ ਉਹ ਲੇਟ ਲੂਟ ਗਿਆ ਜਾਂ ਛੱਤੂ ਵਰਗਾ ਆ ਗਿਆ ਤਾਂ ਮੈਂ ਇੱਥੇ ਤੇਰੇ ਨਾਲ ਲਵਾ ਦੂੰ ਹੱਥ ਫੜੇਤਾ ਕੇ।
ਮੈਨੂੰ ਕਹਿੰਦਾ ਕਹਿੰਦਾ ਕੋਈ ਨਹੀਂ, ਕਹਿੰਦਾ ਮਸ਼ੀਨ ਦਾ ਕੰਮ ਇਹ ਕਰਨਾ।
ਕਿਉਂ ਮਿਸਤਰੀਆ?
ਮੈਂ ਕਿਹਾ ਕੋਈ ਨਹੀਂ ਕਰਾਂਗੇ, ਮੈਂ ਕਿਹਾ ਕੰਮ ਨਿਬੜ ਕੇ।
ਚੱਲ ਕੋਈ ਨਾ, ਉਹ ਵੀ ਹੁਣ ਸੀਜ਼ਨ ਤਾਂ ਸਿਰ ਤੇ ਆ ਜਿਹੜਾ, ਮਸ਼ੀਨ ਤੇ ਵੀ ਟੁਕੜੀਆਂ ਟਕੜੀਆਂ ਸਾਰਾ ਕੁਝ ਬਦਲਣਾ ਪਊਗਾ।
ਉਹੀ ਤਾਂ ਗੱਲ, ਕੁਝ ਨਹੀਂ ਕੀਤਾ ਮਸ਼ੀਨ ਦਾ, ਫਿੰਗਰਾ ਫੁੰਗਰਾ ਪਾਉਣਾ ਤੇ ਸਾਰਾ ਕੁਝ ਹੀ। ਟਰਾਲੀ ਦਾ ਹੋਇਆ ਮੂੰਹ ਸਿਰ, ਟਰਾਲੀ ਦਾ
ਠੀਕ ਆ ਮਿਸਤਰੀਆ, ਪਾਣੀ ਵੱਢਣਾ ਪਿੱਛੋਂ ਉਥੋਂ ਪਹਿਲਾਂ ਨੱਕਾ ਬੰਨਾ ਕਰਦਾ, ਟਰਾਲੀ ਦਾ ਮੂੰਹ ਸਿਰ ਕੋਈ ਨਾ ਕਰ ਲਾਂਗੇ ਆਪਾਂ।
ਟਰਾਲੀ ਦਾ ਹੋਇਆ ਮੂੰਹ ਸਿਰ।
ਠੀਕ ਆ ਮਿਸਤਰੀਆ, ਵਧੀਆ ਨਾ ਸਿਹਤ?
ਜਾ ਜਾ ਤੂੰ ਜਾ ਫਿਰ, ਖੜਨਾ ਤੂੰ ਹੋਰ ਲਾ ਲਾ ਨਿਗਾ।
ਜਾਵਾਂ ਫਿਰ? ਧੱਕਾ ਇਹਦਾ ਲਾ ਦੇ ਮਾੜਾ ਜਿਹਾ, ਮਾੜਾ ਜਿਹਾ ਲਾ ਦੇ ਧੱਕਾ ਮੋਢੇ ਤੇ ਧੱਕਾ।
ਕੋਈ ਨਹੀਂ ਲਾ ਲਾ ਧੱਕਾ, ਅੱਜ ਨਹੀਂ ਧੱਕਾ ਗੱਡੀ ਦੀ।
ਇਹਦਾ ਆਪਦਾ ਲੋਡ ਹੋਰ ਉਹ ਲਿਆ ਕਰ।
ਆਪ ਹੀ ਲੋਡ ਲਈ ਬੈਠਾ ਜਿੱਦਾਂ
ਹਾਂ, ਆਪ ਲੋਡ ਰਿਹਾ।
ਮੰਗੀ ਘਰ ਆਇਆ ਨਾ, ਰਲਾ ਹੀ ਸੀਮੈਂਟ ਬੈਠਾ।
ਨਾ ਸਮੈਲ ਨਿਉ ਭਰਦੇ ਆ।
ਠੀਕ ਆ ਭਾਈ। ਤੇ ਚੋਬਰਾਂ ਨੇ ਹਾਂ ਕੰਮ ਕੌਲਿਆਂ ਤੇ ਲੈ ਜਾਂਦਾ, ਤੇ ਮਤਲਬ ਹੋ ਉੱਥੋਂ ਚੱਲੇ ਸੀ, ਉੱਥੋਂ ਫਿਰ ਹੁੰਦੇ ਕਰਦੇ ਬਰਾਂਡੇ ਤੇ ਆ ਗਏ ਸੀ, ਬਰਾਂਡੇ ਤੋਂ ਹੁੰਦੇ ਕਰਦੇ ਆ ਕੰਧ ਬਣਾ ਲਈ, ਕੰਧ ਤੋਂ ਹੁਣ ਕੌਲੇ ਤੱਕ ਤਾਂ ਆ ਗਏ। ਬਸ ਹੁਣ ਮਿਸਤਰੀ ਨੂੰ ਹੌਲੀ ਹੌਲੀ ਧੱਕਾ ਲਾ ਕੇ ਕੱਢ ਦਿਆਂਗੇ।
ਠੀਕ ਹੈ ਨਾ? ਖੈਰ ਮਿਸਤਰੀ ਭਾਈ ਲੰਬਰ ਬੰਦਾ ਵਧੀਆ ਹੈਗਾ, ਹੱਸ ਖੇਡ ਲੈਂਦੇ ਆਂਗੇ। ਪਿੰਡ ਮਿਰਜਾਣਾ ਨੌਜਵਾਨ ਦਾ ਤੇ ਜ਼ਿਲ੍ਹਾ ਬਠਿੰਡਾ, ਤੇ ਦਾਸਾਂ ਦਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਤੇ ਹੈ ਨੇੜੇ ਨੇੜੇ ਹੀ ਹੈਗੇ ਅਸੀਂ, ਬਸ ਇੱਥੋਂ ਬਾਰਡਰ ਤੇ ਪਿੰਡ ਪੈਂਦਾ ਗਾ। ਤੇ ਮੋਢੇ ਉੱਤੇ ਕਹੀ ਜੱਟ ਛੱਡਦਾ ਏ ਨੱਕੇ। ਚੰਗਾ ਵੀ ਗੱਗੂ, ਆਊਂਗਾ ਮੈਂ, ਹੌਸਲਾ ਰੱਖੀ। ਖੈਰ ਧੰਨਵਾਦ ਬਈ ਸਾਰੇ ਵੀਰਾਂ ਦਾ, ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ।
ਆਵਾਜ਼ ਨਿਕਲ ਜਾਂਦੀ ਹੈ ਜੀ, ਆਵਾਜ਼ ਨਿਕਲ ਜਾਂਦੀ ਹੁੰਦੀ ਹੈ।
ਉਹ ਚੱਲ ਕੋਈ ਨਾ। ਤੇ ਬਾਕੀ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਹਾਂ ਠੀਕ ਹੈ। ਤੇ ਇੱਕ ਬੇਨਤੀ ਹੋਰ, ਵੀਰ ਬਣ ਕੇ share ਲਾਜ਼ਮੀ ਕਰ ਲਿਆ ਕਰੋ, ਸਾਫ ਸੁਥਰੀ ਗੱਲਬਾਤ ਹੁੰਦੀ ਆ, ਜਿਵੇਂ ਕਿਹਾ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਆਂਗੇ। ਤੇ ਬਾਕੀ ਲਾਈਕ ਵਾਲਾ ਅੰਗੂਠਾ ਜਿਹਾ ਜ਼ਰੂਰ ਦੱਬਿਓ। ਤੇ ਉੱਥੇ ਸਾਹਮਣੇ ਨਿਆਈ ਆ, ਤੇ ਨਿਆਈ 'ਚ ਨੱਕਾ ਬੰਨਾ ਕਰ ਦਾਂਗਾ। ਇੱਥੇ ਆਪਣਾ ਬਾਣ ਆਹ ਨਾਲ ਹੀ ਲੱਗਦਾ ਗਾ ਰਾਹ ਦੇ, ਤੇ ਇੱਧਰ ਸਾਹਮਣੇ ਉਹ ਸੜਕ ਹੈਗੀ ਆਪਣੀ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਿਹੜੀ ਜਾਂਦੀ ਹੈਗੀ। ਤੇ ਇੱਥੇ ਆਪਣਾ ਗੱਗੂ ਪਹਿਲਵਾਨ ਦਾ ਘਰ, ਤੇ ਇਹ ਤੋਂ ਪਿਛਲੇ ਪਾਸੇ ਸੜਕ ਵਾਲੇ ਪਾਸੇ ਆਪਣੇ ਘਰ ਨੇ, ਆ ਵੀ ਸਾਰੇ ਚਾਚੇ ਕੇ ਘਰ ਨੇਗੇ। ਤੇ ਦਸ ਉੱਥੇ ਚੱਲਦੇ ਨੱਕਾ ਬੰਨਾ ਕਰਦੇ ਆ। ਪਾਣੀ ਥੋੜ੍ਹਾ ਜਿਹਾ ਪਿੱਛੋਂ ਉਹ ਤਾਂ ਗੱਲ ਹੋ ਗਈ ਸੀ ਉਹਨਾਂ ਨਾਲ, ਕਹਿੰਦੇ ਸੀਗੇ ਅਸੀਂ ਛੱਡ ਦਿਆਂਗੇ ਪਾਣੀ ਸਾਢੇ ਕੁ ਦਸ ਵਜੇ ਪਾਣੀ ਆਪਣਾ ਉੱਥੋਂ ਗਿਆਰਾਂ ਵੱਜ ਕੇ ਚੌਦਾਂ ਕੁ ਮਿੰਟਾਂ 'ਤੇ ਬਣਦਾ ਹੁੰਦਾ ਗਾ। ਤੇ ਚੱਲਦੇ ਹਾਂ ਖਾਲ ਉੱਤੇ ਦੀ ਉਹਦੀ ਦੇਖਦੇ ਹਾਂ ਸਾਰੀ ਗੱਲਬਾਤ। ਸਾਹਮਣੇ ਆਪਣੇ ਖਾਲ 'ਚ ਬੰਨਾ ਲਾ ਕੇ ਓਕੇ ਰਿਪੋਰਟ ਮਾਹੌਲ ਕਰਿਆ ਏ। ਤੇ ਇਹ ਆਪਣੀ ਕਣਕ ਜਿਹਦੇ 'ਚ ਪਾਣੀ ਲਾਉਣਾ, ਤੇ ਸਾਹਮਣੇ ਸ੍ਰੀ ਗੁਰਦੁਆਰਾ ਸਾਹਿਬ ਸਤਨਾਮ ਸ੍ਰੀ ਵਾਹਿਗੁਰੂ। ਤੇ ਇਹ ਆਪਣਾ ਖਾਲ ਜਿਹਦੇ ਵਿੱਚ ਦੀ ਪਾਣੀ ਆਉਣਾ, ਤੇ ਹੈ ਥੋੜ੍ਹਾ ਜਿਹਾ ਵਿਗੜਿਆ ਹੋਇਆ, ਪਰ it's okay, ਚੱਲ ਜੂਗਾ ਕੰਮ, ਕਿਉਂਕਿ ਉੱਧਰੋਂ ਜਿੱਧਰੋਂ ਪਾਣੀ ਆਉਂਦਾ ਇੱਧਰੋਂ ਢਾਲ ਹੀ ਢਾਲ ਅੱਗੇ ਵੱਲ, ਤਾਂ ਕਰਕੇ ਕੰਮ ਕੋਈ ਬੜਾ ਔਖਾ ਭਾਰੀ ਨਹੀਂ ਹੋਣਾ। ਤੇ ਇਕੱਲੇ ਆ ਨੌਜਵਾਨ ਫਿਲਹਾਲ ਪਾਣੀ ਵੱਲ ਹੁੰਦੇ ਆ। ਸਮਾਂ ਦਸ ਵੱਜ ਕੇ ਦਸ ਮਿੰਟਾਂ ਦਾ ਹੋ ਚੁੱਕਿਆ ਹੈਗਾ। ਤੇ ਸਾਹਮਣੇ ਉਹ ਉੱਥੇ ਮੇਨ ਰੋਡ ਤੇ ਲੱਗਿਆ ਹੋਇਆ ਨਾਕਾ, ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦਾ ਹੋਇਆ ਜਿਹੜਾ ਰੋਡ, ਤੇ ਸੱਜੇ ਹੱਥ ਜਿਹੜਾ ਸਾਹਮਣੇ ਉਹ ਮੋਟਰਸਾਈਕਲ ਦਿਸੀ ਜਾਂਦੇ ਆ, ਇਹ ਰੋਡ ਜਾਂਦਾ ਗਾ ਜੋੜਕੀਆਂ ਪਿੰਡ ਨੂੰ, ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਸਾਹਮਣੇ ਇੱਧਰ ਇਸ ਪਾਸੇ ਜਿਹੜਾ ਸਿੱਧਾ ਰੋਡ ਜਾਂਦਾ, ਇੱਧਰ ਪਹਿਲਾ ਰੋਡ ਆਉਂਦਾ ਗਾ ਬਠਿੰਡੇ ਜ਼ਿਲ੍ਹੇ ਦਾ ਨਥੇਹਾ। ਤੇ ਆਪਾਂ ਇਸੇ ਰੋਡ ਅੱਗੇ ਚੱਲ ਕੇ ਉੱਥੇ ਖਾਲੇ ਖਾਲੇ ਚੱਲਦੇ ਆਂਗੇ, ਪਾਣੀ ਵੱਢ ਕੇ ਲਿਆਉਣੇ ਅੱਗੋਂ।
ਲਾ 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 ਲਾ। ਕੀ ਹਾਲ ਆ ਭਾਈ ਸੰਗਤ ਜੀ?
ਵਧੀਆ ਜੀ ਵਧੀਆ, ਠੀਕ ਹੋ?
ਚੰਗੀ ਸਿਹਤ?
ਹਾਂਜੀ ਹਾਂਜੀ।
ਵਧੀਆ ਜੀ, ਲਾ ਰੱਖੀਆਂ ਰੌਣਕਾਂ।
ਹੋਰ ਮੰਡੀ 'ਚ ਗਏ ਸੀ ਮੋਗੇ ਬਾਰੇ ਹੋਏ ਸੀ ਕੋਈ ਬਿੜਕ ਹੈ?
ਚਲੋ ਮੰਡੀ 'ਚ ਗਏ ਹੋਏ ਹੈਗੇ ਉਹ, ਆਪਣਾ ਮਨਪ੍ਰੀਤ ਵਗ ਗਿਆ ਸੀ ਉਧਰ, ਮੈਂ ਪਾਣੀ ਵੱਢਣ ਆ ਗਿਆ ਇੱਧਰ, ਗਿਆ ਨਹੀਂਗਾ। ਹੋਰ ਤਾਇਆ ਵਧੀਆ ਹੋ ਗਿਆ ਵਿਆਹ?
ਠੀਕ, ਵਧੀਆ ਵਧੀਆ
ਚਲੋ ਚੰਗੀ ਗੱਲ ਹੈ ਜੀ। ਉਹ ਖੋਲ ਦਿਓ ਨਾਕਾ ਹੁਣ ਆਪਣਾ, ਉਹ ਵੱਡੇ ਵੱਡੇ ਬਾਰਡਰ ਵੀ ਖੋਲਤੇ ਹੋ, ਸਾਰੇ ਖੁੱਲ ਗਏ। ਹੋਰ ਸ਼ੰਭੂ ਖੁੱਲ ਗਿਆ ਬਾਈ, ਬੰਦ ਆ ਇੱਧਰਲਾ ਰੋਡ। ਨਹੀਂ ਕੁਛ ਨਹੀਂ ਟੱਪਦਾਗਾ, ਤੁਰ ਕੇ ਬੰਦਾ ਟੱਪ ਜੂ ਉੱਤੋਂ ਦੀ ਗੱਲ ਆ। ਆ ਪਰਲਾ ਲਿੰਕ ਰੋਡ ਵਗ ਜਾਓ ਬਾਈ ਇੱਧਰਲਾ, ਪੁਰਾਣੇ ਪੁਲ ਟੱਪ ਜਾਓਗੇ। ਲੱਡੂਆਂ ਜਲੇਬੀਆਂ ਤੇ ਅੱਜ ਤਾਂ ਸੰਗਤ।
ਜੱਟ ਨੇ ਗੋਗੜ ਕੱਢ ਛੱਡਿਆ ਗੋਗੜ ਹੈ।
ਹਾਂ
ਤਿੰਨ ਦਿਨ ਉਹ ਉੱਥੋਂ ਲੱਗਿਆ ਵਿਆਹ ਚ, ਉੱਥੋਂ ਉਹ ਉੱਥੇ ਆ ਗਏ, ਉੱਥੋਂ ਇੱਥੇ ਆ ਕੇ ਮੰਜੇ ਦੇ ਨਾਲ ਹੀ ਤੁਰੇ ਆਉਣੇ ਆਪਦੇ ਦੇ।
ਠੀਕ ਹੈ
ਮੰਜਾ ਬਿਸਤਰਾ ਉਹਨਾਂ ਨੂੰ ਦੇਤਾ, ਲੈ ਗਏ ਉਹ ਇੱਥੇ ਲੈ, ਹੁਣ ਇੱਥੇ ਇੱਥੋਂ ਘਰ ਕੋਲ ਘਰੇ ਕਰ ਲਾਂਗੇ ਨੇੜੇ ਚੱਕਣਾ ਸੌਖਾ।
ਠੀਕ ਹੈ ਬਾਈ।
ਹੋਰ ਸੁਣਾਓ ਜੀ ਬਾਈ, ਦੇਖਣ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨੌਜਵਾਨ ਕਹਿੰਦੇ ਵਿਆਹ ਤੇ ਆ। ਸਤਿ ਸ਼੍ਰੀ ਅਕਾਲ।
ਤੇ ਮੇਰਾ ਯਾਰ ਜਾਂਦਾ ਪਾਣੀ ਵੱਢਣ ਆ ਦੇ, ਤੇ ਮੈਂ ਮੋਟਰ ਛੱਡਿਆ ਆ, ਹੁਣੀ ਛੱਡ ਕੇ ਆਇਆ ਹਜੇ।
ਹਾਂ ਤੁਹਾਡੇ ਘਰ ਕੋਲੇ ਆਇਆ ਯਾਰ, ਚਾਹ ਪਾਣੀ ਪਿਆ।
ਲੱਡੂ ਖਵਾਵਾਂਗੇ ਤੈਨੂੰ।
ਮੁੜਦੇ ਹੋਏ ਨੂੰ ਹਜੇ ਤਾਂ ਮੇਰੀ ਰੋਟੀ ਰਾਟੀ ਹਜਮ ਨਹੀਂ ਹੋਈ। ਠੀਕ ਹੈ।
ਅੱਜ ਤਾਂ ਫਿਰ ਸਾਨੂੰ ਵੀ ਨਹੀਂ ਮਿਲੀ ਰੋਟੀ ਅਜੇ ਵਿਆਹ ਵਾਲੇ ਘਰ, ਤੈਨੂੰ ਪਤਾ ਕਿ ਬਾਰਾਂ ਤੋਂ ਪਹਿਲਾਂ ਮਿਲਦੀ ਨਹੀਂ।
ਹਾਂ
ਹੁਣ ਝਾਕੀ ਜਾਂਦੇ ਕਿ ਤਾਪ ਚੀਰਦੇ ਚੀਰਦਾ ਆਇਆ ਆਲੂ ਵਾਲਾ ਘੱਟ ਘੱਟ।
ਤੁਸੀਂ ਇੱਥੇ ਛਾਂ 'ਚ ਬਹਿ ਕੇ ਕਿਉਂ ਨਹੀਂ ਇੱਥੇ ਚੀਰਦੇ? ਖੁੱਲੇ ਮਾਹੌਲ 'ਚ ਬੈਠੋ ਯਾਰ, ਰੋਡ ਬੰਦ ਹੈਗਾ, ਇੱਧਰ ਦੀ ਕੁਛ ਆਉਂਦਾ ਹੈ ਹੀ ਨਹੀਂ ਹੈ।
ਉਹ ਨਹੀਂ, ਰੇਤਾ ਪੈ ਜਾਂਦਾ ਇੱਥੇ, ਰੇਤਾ ਪੈ ਜਾਂਦਾ ਇੱਥੇ।
ਰੇਤਾ ਕਾਹਦੇ ਨਾਲ ਪਊ ਮੈਨੂੰ ਦੱਸ? ਕੋਈ ਟਰੱਕ ਨਹੀਂ, ਬੱਸ ਨਹੀਂ ਲੰਘਣੀ, ਕਾਰ ਨਹੀਂ ਲੰਘਣੀ ਗੀ ਹੈ।
ਤੇਰੇ ਵਰਗਾ ਜਾਣ ਕੇ ਪੈ
ਇਹੋ ਜਿਹੀ ਸਕੂਟੀ ਲੰਘਦੀ ਆ ਕੋਈ, ਇਹ ਰੇਤੇ ਨਹੀਂ ਠਾਉਂਦੀ ਗੀ
ਨਾ, ਤੇਰੇ ਵਰਗਾ ਜਾਣ ਕੇ ਪੈਰ ਮਾਰ ਦਿੰਦਾ ਜੀ। ਕਈ ਵਾਰ ਨਾ ਨਹੀਂ ਲਿਆ ਜਾਂਦਾ, ਕਈ ਵਾਰ ਕੋਲੇ ਢੇਰੀਆਂ ਪੰਗਾ ਦੇਖ ਰੇਤੇ ਦੀਆਂ।
ਫੇਰ ਠੀਕ ਹੈ।
ਹਾਂ, ਬਾਹਲਾ ਕੁਝ ਦੇਖਣਾ ਪੈਂਦਾ। ਹੋਰ ਸੁਣਾਓ ਨਵੀਂ ਤਾਜੀ?
ਹੋਰ ਵਧੀਆ ਠੀਕ ਹੈ। ਉੱਥੇ ਸਿਓ ਕੇ ਘਰਾਂ ਕੋਲੇ ਆ ਪਾਣੀ ਯਾਰ ਉੱਥੋਂ।
ਲੈ ਬਾਈ ਬਣ ਕੇ ਕੱਲ ਮੇਰੀ ਸਬਜ਼ੀ ਸਾਰੀ ਭਰ ਗਈ ਉਹਦੇ ਪਿਛਲੀ ਵਾਰੀ, ਉਹਨੂੰ ਆਖਿਆ ਸੀ ਮੈਂ
ਹਾਂ ਓਏ ਸਾਡੇ ਤਾਂ ਪਾਣੀ ਨਹੀਂ ਚੜਦਾ ਗੁਰੂ, ਪਹਿਲੇ ਤੂੰ ਬਸ ਰਹਿਣ ਦੇ, ਆਪਦੇ ਲਾਂਬੇ ਆਪਦੇ ਮੂੰਹ 'ਚ ਰੱਖ,
ਉਹ ਇੱਥੇ ਲੱਗ ਜਾਂਦੇ
ਬਾਹਰ ਨਾ ਕੱਢ। ਇਹ ਇਹਦਾ ਇਹਦਾ ਖੇਤ ਆ ਬਾਈ ਸੀਰ ਦਾ ਇੱਥੇ, ਆਹ ਸਰੋਂ ਸਰੋਂ ਯਾਰ ਇਹਦੇ ਨਾਲ ਦੀ ਆਪਣਾ ਖਾਲ ਜਾਂਦਾ ਇੱਥੋਂ ਹੋ ਥਾਂ, ਬਸ ਐਂ ਸਮਝ ਲਓ ਮੋਢੇ ਜਿੰਨਾ ਨੀਵਾਂ ਜਿੱਥੇ ਪਾਣੀ ਜਾਊਗਾ ਪਰੇ।
ਯਾਰ। ਉਹ ਉਹ ਭਾਈ ਉਹ ਤਾਂ ਦੱਸਤਾ ਇਹਨਾਂ ਨੇ, ਇਹ ਨਹੀਂ ਐ ਨਹੀਂ ਦੱਸਿਆ ਵੀ ਰਾਹ 'ਚ ਛਟੀਆਂ ਵੀ ਪੰਗਾ ਗਾ ਸੌ ਰੁਪਏ
ਨਹੀਂ ਕਿਤੇ ਨਹੀਂ ਖੜਦਾ ਪਾਣੀ, ਅੜਕਦਾ ਨਹੀਂਗਾ।
ਜਮਾ ਸੱਪ ਨਹੀਂ ਲੰਘਦਾ ਵਿੱਚ ਦੀ ਖਾਲ ਦੇ, ਐਡਾ ਸੋਹਣਾ ਸਮਾਰਿਆ ਹੈਗਾ
ਦੱਸ ਕੇ ਆਇਆ ਮੈਂ ਖਾਲ ਅਗਲਾ ਵਿਗੜਿਆ ਹੋਇਆ ਸਹੀ ਹੈਗਾ।
ਕੱਤੇ ਸਹੀ ਹੈ।
ਚੱਲ ਕੋਈ ਨਾ, ਮੈਨੂੰ ਤੂੰ ਮੈਂ ਤੇਰੀ ਵੀਡੀਓ ਬਣਾ ਕੇ ਲਿਆਉਂ ਬਈ, ਮੇਰੇ ਵਾਰੀ ਪਾਣੀ ਇੰਨਾ ਸੀਗਾ।
ਚਲ ਮੰਨ
ਠੀਕ ਹੈ ਲੋਟਾ।
ਧੰਨਵਾਦ।
ਹਾਂ ਚੱਲ ਹੁਣ ਮੈਂ ਹੁਣ ਨਾ ਪਾਣੀ ਦਵੇ ਤੇ ਤੂੰ ਕੋਈ ਲੱਡੂ ਬਟਾ ਦੇ, ਵਿਹਲਾ ਫਿਰਦਾਗਾ ਹੈਂ।
ਤੇ ਮੈਂ ਵੀ ਨਹਾ ਲਵਾਂ ਲੈ ਵੀ ਕੱਲ ਦਸ ਹੀ ਘਿਓ ਚ ਸੀ
ਠੀਕ ਆ, ਪਾਣੀ ਵੱਢੇਗਾ ਨਾ ਮਿੱਤਰਾ? ਪਾਣੀ ਠੀਕ ਹੈ। ਤੇ ਮਿੱਤਰ ਭਾਈ ਆਪਣੇ ਤੋਂ ਪਾਣੀ ਵੱਢਦਾ ਹੁੰਦਾ।
ਲਾਲ ਗਿਆ ਕੋਈ ਨਹੀਂ, ਲੱਡੂ ਜਲੇਬੀਆਂ ਬਣਾਉਣੇ ਹੈਗੇ।
ਚੱਲ ਠੀਕ ਹੈ ਫਿਰ, ਛੱਡ ਕਹਾ।
ਚੰਗਾ ਜੀ, ਕੈ ਵਜੇ ਵੱਢਣਾ ਹੈ?
ਹਾਂ, ਇੱਥੋਂ ਵੱਢਣਾ ਹੁੰਦਾ ਭਾਈ ਆਪਾਂ ਆਹ ਨੱਕੇ ਤੋਂ ਪਿੱਛੋਂ ਸੀਰ ਦੇ ਮਗਰਲੇ ਪਾਸੇ ਆ ਪੁਲੀ ਲਵੋ। ਨਹੀਂ, ਗਿਆਰਾਂ ਚੌਦਾਂ ਤੇ।
ਦਵਾ ਕਰਾਂਗੇ ਤੂੰ ਜਵਾਨ ਚ ਫਲ ਲਿਆ
ਉਹ ਯਾਰ ਹੋ ਜਾਂਦਾ ਨਾ ਵਾਧਾ ਘਾਟਾ, ਮੈਂ ਕਿਹਾ ਦੁਬਾਰੇ ਕਿਉਂ ਰਿਪੀਟ ਕਰੀ ਜਾਂਦਾ ਹੈਗਾ ਹੈ। ਚੰਗਾ ਲੋਟਾ ਮਿੱਤਰਾ।
ਚੰਗਾ ਜੀ। ਤੇ ਉਹ ਪੁੱਛਿਆ ਨੀ ਉਹਨੂੰ ਕੀ ਆਦਾ ਉਹ
ਨਹੀਂ ਪੁੱਛਿਆ ਨਹੀਂ ਯਾਰ, ਤੂੰ ਕੋਈ ਉੱਤਾ ਦਾ ਦਿਖਾਉਂਦਾ ਨਹੀਂਗਾ।
ਤੁਹਾਡੇ ਮੋਗੇ ਦੀਆਂ ਪਾਈਪਾਂ ਆ ਗਈਆਂ ਓਏ, ਪਾਰਟੀ ਕਰੋ।
ਹਾਂ, ਵਧਾਈਆਂ। ਤੇ ਉਹ ਜਾਂਦੀਆਂ ਪੈਪਾਂ ਟਰਾਲੀ ਜਿਹੜੇ ਆਪਣੇ ਮੋਗੇ ਦੀ ਗੱਲ ਕਰਦੇ ਸੀਗੇ, ਤੇ ਇੱਥੋਂ ਪਾਣੀ ਵੱਢਣਾ ਹੁੰਦਾ ਆਪਾਂ ਆਹ ਪੁਲੀ ਤੋਂ, ਬਸ ਇੱਧਰ ਹੀ ਜਾਂਦਾ ਆਪਣੇ ਘਰਾਂ ਬੰਨੀ, ਅੱਗੋਂ ਪਾਣੀ ਆਉਣ ਦੀ ਦੇਰ ਆ ਬਸ। ਤੇ ਆਹ ਖਾਲ ਦੀ ਗੱਲ ਕਰਦਾ ਸੀ, ਇਹ ਨਿਮਾਣ ਹੀ ਆ, ਅੱਗੇ ਤੱਕ ਭੱਜੇ ਹੀ ਜਾਊਗਾ। ਉਹ ਬੱਲਿਓ ਮਿੱਤਰੋ, ਵਧੀਆ ਜੀ ਵਧੀਆ, ਆਪ ਦੱਸੋ। ਰਾਹ ਤਾਂ ਨਹੀਂ ਬੰਦ ਕਰਦੇ ਕੰਧ ਕੱਢ ਕੇ? ਚੰਗੀ ਗੱਲ ਆ। ਕੀ ਹਾਲ ਆ ਭਾਈ ਸਾਹਿਬ ਮਿਸਤਰੀ ਜੀ? ਚੱਲ ਲੋਟ ਆ ਭਾਈ, ਵਧੀਆ ਹੀ ਚਾਹੀਦਾ, ਚੜ੍ਹਦੀ ਕਲਾ ਨਾ।
ਚੜ੍ਹਦੀ ਕਲਾ ਚ।
ਠੀਕ ਹੈ, ਵੀਡੀਓ ਚ ਆ ਗਏ ਤੁਸੀਂ, ਕੋਈ ਡਰ ਤਾਂ ਨਹੀਂ? ਠੀਕ ਹੈ ਫਿਰ, ਠੀਕ ਹੈ ਜੀ। ਤੇ ਕੱਲ ਇੱਕ ਆਪਾਂ ਗੱਲ ਕਰਦੇ ਸੀਗੇ ਦੂਜੇ ਤਰ੍ਹਾਂ ਬੂਝੜ ਲਾਉਣ ਦੀ, ਬਾਜਰਾ ਲਾਉਣ ਦੀ, ਤੇ ਜਿਹੜੀਆਂ ਜੜਾਂ ਕਹਿੰਦੇ ਸੀ ਉਹ ਇਸ ਤਰ੍ਹਾਂ ਜਿਵੇਂ ਆਹ ਲਾਇਆ ਪਿਆ ਹੈਗਾ, ਇਹ ਜੜਾਂ ਵੱਢ ਕੇ ਲਾਈਆਂ ਹੋਈਆਂ ਨੇਗੀਆਂ। ਤੇ ਇਹ ਵਾਲਾ ਬਾਜਰਾ ਇਹ ਛੇਤੀ ਫਟਾਰ ਕਰੂਗਾ, ਇਹਦੇ ਪੰਦਰਾਂ ਵੀਹ ਦਿਨ ਪਹਿਲਾਂ ਹਰਾ ਹੋ ਜਾਂਦਾ ਦੂਜੇ ਹਰੇ ਨਾਲੋਂ। ਜੇ ਕਿਸੇ ਨੇ ਨਹੀਂ ਦੇਖਿਆ ਕੱਲ ਬਾਜਰ ਦੀ ਜਿਹੜੇ ਦੀ ਆਪਾਂ ਗੱਲ ਕਰਦੇ ਸੀ, ਸੁਪਰ ਨੇਪੀਅਰ ਬਾਜਰਾ ਇਹ ਆਪਾਂ ਟਾਂਡਿਆਂ ਵਾਲਾ ਲਾਇਆ ਸੀਗੇ, ਤੇ ਇਹ ਜੜਾਂ ਵੱਢ ਕੇ ਲਾਈਆਂ ਹੋਈਆਂ ਉਹਦੀਆਂ, ਤੇ ਇਹ ਵੀ ਕੰਮ ਖੈਰ ਠੀਕ ਹੁੰਦਾ ਗਾ। ਸਮਾਂ ਹੋਇਆ ਦਸ ਵੱਜ ਕੇ ਪੱਚੀ ਮਿੰਟਾਂ ਦਾ, ਤੇ ਨੌਜਵਾਨ ਨੇ ਵਾਅਦਾ ਕੀਤਾ ਸੀ ਕਿ ਸਾਢੇ ਦਸ ਵਜੇ ਮੈਂ ਪਾਣੀ ਅੱਗੇ ਛੱਡ ਦੂੰ। ਆਪਣੇ ਵਾਅਦੇ ਦੇ ਮੁਤਾਬਕ ਅੱਠ ਮਿੰਟ ਪਹਿਲਾਂ ਹੀ ਛੱਡਤਾ, ਦਸ ਵੱਜ ਕੇ ਬਾਈ ਮਿੰਟਾਂ ਤੇ ਪਾਣੀ ਮੈਨੂੰ ਉੱਥੇ ਅੱਗੇ ਟੱਕਰ ਗਿਆ ਸੀ।
ਬਈ ਕੀ ਹਾਲ ਆ?
ਵਧੀਆ ਭਰਾ, ਚੜ੍ਹਦੀ ਕਲਾ, ਆਪ ਦੱਸੋ,
ਠੀਕ ਹੈ, ਵਧੀਆ ਵਧੀਆ।
ਚੰਗੀ ਸਿਹਤ? ਲੱਗ ਗਿਆ ਤੇਰਾ ਪਾਣੀ?
ਹਾਂ ਹਾਂ ਵਧੀਆ ਵਧੀਆ। ਹਾਂ, ਬਸ ਆਹ ਦੋ ਕਿਆਰੇ ਰਹਿ ਗਏ ਯਾਰ, ਮੈਂ ਮੋਟਰ ਆਵੇਂ ਖੜਾ।
ਠੀਕ ਠੀਕ ਹੈ ਭਰਾ। ਤੇ ਪਿੱਛੇ ਸੂਤ ਆ ਸਾਰੇ ਖਾਲ ਪਿੱਛੇ ਖਾਲ ਠੀਕ ਹੈ?
ਹੈ? ਹਾਂ, ਪਿੱਛੇ ਠੀਕ ਹੈ।
ਠੀਕ ਹੈ, ਚੱਲ ਚੰਗੀ ਗੱਲ ਆ।
ਹੂੰ, ਨਾ ਵਧੀਆ।
ਤੇ ਜੇ ਮਾੜਾ ਮੋਟਾ ਰਹਿੰਦਾ ਸੀ ਤਾਂ ਹੋਰ ਲਾ ਲੈਂਦਾ ਦਸ ਪੰਦਰਾਂ ਮਿੰਟ, ਕੋਈ ਚੱਕਰ ਨਹੀਂ ਸੀ।
ਚੱਲ ਨਾ ਨਾ, ਕੋਈ ਗੱਲ ਨਹੀਂ, ਮੋਟਰ ਨਾਲ ਲਾ ਦੂੰਗਾ ਮੈਂ, ਚਲਾਉਣੀ ਆ ਤੂੰ ਭਾਈ ਵਿੱਚ ਚਲਾ ਲਾ।
ਠੀਕ ਠੀਕ ਹੈ। ਨਾ ਨਾ ਮੇਰਾ ਮੇਰਾ ਸਰ ਜੂਗਾ, ਪਾਣੀ ਲੱਗ ਜੂ ਆਪਣਾ।
ਅੱਛਾ,
ਹੋਰ ਵਧੀਆ?
ਹਾਂ ਹਾਂ ਠੀਕ ਹੈ ਬਈ, ਵਧੀਆ।
ਉਹ ਹਾਂ ਵੀ ਨੌਜਵਾਨੋ, ਠੀਕ ਹੀ ਚਾਹੀਦਾ। ਕੀ ਬਣਿਆ ਇਕੱਠ ਦੇ, ਕੀ ਕਿਵੇਂ ਸੀ?
ਖੜ ਗਏ ਮਹੀਨਾ,
ਹਾਂ, ਮਹੀਨਾ ਠਹਿਰ ਕੇ ਆਪਾਂ ਪਾਇਓ ਕਹਿੰਦੇ।
ਕਣਕ ਖਰਾਬ ਹੁੰਦੀ ਹੈ ਮੁੱਢ ਵਾਲੇ ਕਹਿੰਦੇ ਸਾਡੀ।
ਠੀਕ ਆ ਭਾਈ। ਤੇ ਮੰਡੀ 'ਚ ਇਕੱਠ ਹੋਇਆ ਸੀ ਜਿਹੜਾ, ਕਹਿੰਦੇ ਠਹਿਰਨਾ ਪਊ ਮਹੀਨਾ ਕੁ। ਤੇ ਖੈਰ ਕਣਕ ਹੁੰਦੀ ਵੀ ਆ ਖਰਾਬ ਭਾਈ, ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਆ। ਕਿਉਂ ਬਈ ਨਵੀ ਨੌਜਵਾਨ, ਹੁਣ ਤੈਨੂੰ ਸਿੱਖ ਗਏ ਹੋਣਗੇ ਅੱਜ ਬਾਬਾ ਜਾਣੇ।
ਹੂੰ
ਇਹ ਬਈ ਨਵੀ ਆਪਣਾ ਗਵਾਂਢੀ ਮਿੱਤਰ, ਠੀਕ ਆ। ਅੱਗੇ ਤੋਂ ਤੇਰਾ ਨਾਂ ਨਹੀਂ ਦੱਸਦੇ, ਕੱਲ ਇਹ ਸ਼ਰਮਾਉਂਦਾ ਸੀ ਨਾਂ ਦੱਸਣ ਤੋਂ ਕੱਲ ਵਾਲੇ ਬਲੌਗ 'ਚ। ਕੱਲ ਆਪਣੇ ਨਾਲ ਬਾਜਰਾ ਲਵਾ ਕੇ ਨੌਜਵਾਨ। ਖੈਰ ਲੋਟ ਆ, ਤੇ ਇਧਰੋਂ ਪਾਣੀ ਪਹੁੰਚ ਗਿਆ, ਖਾਲ ਸਮਾਰਨ ਵਾਲਾ ਹੋ ਰਿਹਾਗਾ।
ਪਾਣੀ ਡਬਲ ਆ ਪਾਣੀ ਤੁਹਾਡੇ
ਪਾਣੀ ਹਾਂ ਸਹੀ ਆ, ਪਾਣੀ ਬਹੁਤ ਆਉਂਦਾਗਾ।
ਹੁਣ ਅੱਜ ਪਾਈਪਲਾਈਨ ਪੈ ਗਈ ਤਾਂ ਹੋਰ ਜ਼ਿਆਦਾ ਹੋ ਜੂ ਨਾ।
ਹਾਂ, ਪਾਈਪਲਾਈਨ ਪੈ ਕੇ ਸਹੀ ਹੋ ਜੂਗਾ। ਉਹ ਪਾਈਪਲਾਈਨ ਉੱਧਰ ਜਾ ਰਹੀ ਹੈ ਨਹਿਰ ਤਾਂ, ਹਾਂ ਇੱਧਰ ਨਹੀਂ ਆ ਰਹੀ ਹਲੇ।
ਇੱਧਰ ਨਹੀਂ ਆ ਰਹੀ।
ਹਾਂ, ਇੱਧਰ ਖਾਲ ਸਹੀ ਹੈ, ਖਾਲ ਦੀ ਕੋਈ ਦਿੱਕਤ ਨਹੀਂ, ਖਾਲ ਨਵਾਂ ਹੀ ਬਣਿਆ ਹੋਇਆ ਹਲੇ। ਤੇ ਪਾਣੀ ਹਲੇ ਪਹੁੰਚਦੇ ਹੀ ਆ ਇੱਥੇ। ਜਿਵੇਂ ਪਹਿਲਾਂ ਦੱਸਿਆ ਸੀਗਾ, ਸੀਰ ਕੋਲੇ ਖੜਾ ਗੱਲ ਕਰੀ ਜਾਂਦਾ ਸੀ ਕਿ ਭਾਈ ਇੱਧਰ ਆਪਣਾ ਮੋਢੇ ਮੋਢੇ ਡੂੰਘਾ ਗਾ, ਇਹ ਡੂੰਘਾਈ 'ਚ ਜਾ ਰਿਹਾ ਪਾਣੀ, ਹਜੇ ਅੱਗੇ ਹੋਰ ਵੀ ਡੂੰਘਾ ਜਾਊਗਾ। ਇੱਧਰ ਸੀਰ ਦਾ ਆਹ ਬਾਣ ਆ ਜਿੱਥੇ ਆ ਪਿੱਛੇ ਗੱਲ ਕਰਦੇ ਸੀਗੇ, ਤੇ ਉੱਥੋਂ ਖਾਲ ਸੜਕ ਦੇ ਲਵੇ ਜੇ ਮੇਚ ਜੇ ਆ, ਤੇ ਇੱਥੋਂ ਕੰਮ ਇੱਧਰ ਆਪਣਾ ਗਾਹਾਂ ਡੂੰਘਾ ਹੀ ਡੂੰਘਾ ਹੁੰਦਾ ਜਾਂਦਾ। ਉਹ ਪਰਲੀ ਸਾਈਡ ਦੇਖ ਲਓ ਕਿੰਨੀ ਡੂੰਘਾਈ 'ਚ ਆ ਕੰਮ।
क्या बोल रहा था, कौन सा खोल दिया नाका?
ਨਾਕਾ ਖੋਲ ਦਿਓ ਤੁਸੀਂ, ਆ ਤਾਂ ਉਹੀ ਬੰਦ ਕਰ ਰੱਖਿਆ, ਇੱਥੇ ਕੀ ਕਰਾਉਣਾਗਾ।
वो उधर वाला खोल दिया, खुल गया।
ਸ਼ੰਭੂ ਖੁੱਲ ਗਿਆ। ਹਾਂ, ਖਬਰ ਚੈੱਕ ਕਰੋ। ਹਾਂਜੀ,
पानी खोल भी लाया क्या इधर से?
ਆ ਪਾਣੀ ਲੈ ਕੇ ਆਇਆ।
ये नहर का पानी है।
ਨਹਿਰ ਇਹ ਸੂਏ ਦਾ ਆਉਂਦਾ, ਇੱਧਰ ਇੱਕ ਸੂਆ ਨਾ ਨਹਿਰ ਤੋਂ ਪਾੜਦਾ ਜਿਹੜਾ, ਉਹਦਾ ਆਉਂਦਾ ਹੈ।
प्रेशर तो ठीक है पानी का।
ਹਾਂ, ਪਾਣੀ ਸਹੀ ਹੈ, ਇੱਕ ਘੰਟਾ ਇੱਕ ਕਿੱਲਾ ਲੱਗ ਜਾਂਦਾ। ਇਹ ਆਪਾਂ ਦੱਸ ਰਹੇ ਸੀ ਆਪਣੀ ਨਿਮਾਣ ਦੀ ਗੱਲ। ਹੁਣ ਤੁਸੀਂ ਆ ਦੇਖ ਲਓ ਸਾਹਮਣੇ ਸੜਕ ਆ, ਤੇ ਸੜਕ ਹੁਣ ਮੇਰੇ ਤੋਂ ਇੰਨੀ ਉੱਚੀ ਹੈਗੀ, ਤੇ ਇੰਨਾ ਨੀਵੇਂ ਆਪਣੇ ਇੱਧਰ ਬਣ ਰਹੇ ਜਾਂਦੇ ਹੈਗੇ। ਸਤਨਾਮ ਸ਼੍ਰੀ ਵਾਹਿਗੁਰੂ। ਬਠਿੰਡਾ ਜੀ ਬਠਿੰਡਾ, ਸਿੱਧਾ ਬਠਿੰਡਾ, ਥੋੜਾ ਟੇਢਾ ਬਠਿੰਡਾ, ਪਰ ਖੈਰ ਪਹਿਲਾਂ ਨਾਲੋਂ। ਉਹ ਕੀ ਹਾਲ ਆ ਚਾਚਾ? ਵਧੀਆ ਵਧੀਆ। ਬਾਜਰਾ ਲਾਉਣੇ ਅੱਜ, ਡੈਕ ਨਵਾਂ ਲਵਾਤਾ। ਚੱਲ ਚੰਗੀ ਗੱਲ, ਠੀਕ ਹੈ। ਲੋਟ ਆਹਾ,
ਖੁੱਲਾ ਬਾਹਰ ਤੇ ਖੁੱਲਾ ਬਾਹਰ ਬਣਾ ਲਿਆ।
ਠੀਕ ਹੈ, ਚੱਲ ਸੋਹਣੀ ਗੱਲ ਆ। ਲੋਟਾ ਲੋਟਾ। ਤੇ ਪਿੱਛੇ ਮੈਂ ਆ ਪੁਲਿਸ ਵਾਲਿਆਂ ਨੂੰ ਜਾਂਦਾ ਹੋਇਆ ਕਹਿ ਗਿਆ ਹਨਾ ਕਿ ਬਾਰਡਰ ਖੁੱਲ ਗਏ ਸਾਰੇ, ਤੇ ਉਹ ਮੈਨੂੰ ਹੁਣ ਆਉਣ ਵੇਲੇ ਫੇਰ ਪੁੱਛੀ ਜਾਂਦੇ ਸੀ ਕਿਹੜੇ ਬਾਰਡਰ ਖੁੱਲ ਗਏ। ਮੈਂ ਕਿਹਾ ਸ਼ੰਭੂ ਖੁੱਲ ਗਿਆ, ਬਸ ਮੈਂ ਕਹਿ ਤਾ। ਤੇ ਬਾਕੀ ਮੈਨੂੰ ਕੋਈ ਪੱਕੀ ਰਿਪੋਰਟ ਹੈ ਨਹੀਂ ਗੀ, ਨਿਊਜ਼ ਹੈ ਨਹੀਂ ਗੀ ਕੋਈ। ਬਾਕੀ ਬਈ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੇ ਕਿਹੋ ਜਿਹਾ ਮਾਹੌਲ ਹੈਗਾ ਬਾਰਡਰ ਦਾ। ਤੇ ਕਈ ਦਿਨ ਹੋ ਗਏ ਮੈਨੂੰ, ਦੋ ਤਿੰਨ ਦਿਨ ਹੋ ਗਏ ਲਗਾਤਾਰ ਬਸ ਫੋਨ ਦੇਖਣ ਦਾ ਜਮਾਂ ਹੀ ਨਹੀਂ ਟਾਈਮ ਲੱਗਿਆ। ਦਸ ਵੱਜ ਕੇ ਉਨਾਹਠ ਮਿੰਟਾਂ ਤੇ ਪਾਣੀ ਆਪਣੇ ਖੇਤ ਲਵੇ ਪਹੁੰਚ ਚੁੱਕਿਆ, ਤੇ ਜੋ ਕਿ ਪਾਣੀ ਤਾਂ ਆਪਾਂ ਹਜੇ ਲੇਟ ਵੱਢਣਾ ਸੀਗਾ, ਤੇ ਪਰ ਪਿੱਛੋਂ ਛੱਡਿਆ ਆਉਣ ਕਰਕੇ ਫਿਰ ਥੋੜ੍ਹਾ ਜਿਹਾ ਕੀ ਹੁੰਦਾ ਆਪਣਾ ਭਰਾਈ ਦਾ ਹਿਸਾਬ ਕਿਤਾਬ ਕਰਕੇ ਇੰਨਾ ਕੁ ਚੱਲ ਇੱਥੇ ਪਹੁੰਚ ਗਿਆ। ਕਈ ਵਾਰੀ ਇਹ ਲੱਗਦਾ ਹੁੰਦਾ, ਉਹਨੂੰ ਵੀ ਇਹ ਲੱਗਦਾ ਸੀ ਕਿ ਲੇਟ ਨਾ ਹੋ ਜਾਏ, ਉਹਨੇ ਬਾਈ ਨੇ ਪਿੱਛੇ ਪਾਣੀ ਛੱਡ ਰੱਖਿਆ ਸੀ, ਨਹੀਂ ਆਪਾਂ ਉਰਲੇ ਨੱਕੇ ਤੋਂ ਵੱਢਣਾ ਸੀ। ਚਲੋ ਕਈ ਵਾਰੀ ਫਾਇਦਾ ਹੋ ਜਾਂਦਾ, ਕਈ ਵਾਰੀ ਇੱਕ ਫਾਇਦਾ ਹੋ ਜਾਂਦਾ, ਲੋਟ ਆਊ ਭਾਈਚਾਰੇ ਨਾਲ ਸਾਰਾ ਕੁਛ ਚੱਲਦਾ ਰਹਿੰਦਾ ਗਾ। ਸੰਤਰੇ ਕਿੱਧਰੋਂ ਭੱਜੇ ਆਉਂਦੇ ਆ।
ਚੈੱਕ ਬਈ, ਨੱਕਾ ਖੁਰਨ ਤੋਂ ਜੁਗਾੜ ਕਰਤਾ ਫਿੱਟ।
ਸੂਆ ਨਾ ਸੁੱਕ ਜੇ ਗਾਲੇ ਗਣੇ।
ਤੇ ਕਣਕਾਂ ਦੀਆਂ ਬੱਲੀਆਂ ਵਿੱਚ ਦੀ ਸੂਏ ਦਾ ਫਿਕਰ ਕਰਦਾ ਹੋਇਆ ਨੌਜਵਾਨ ਦਿਸਦਾ ਹੋਇਆ, ਤੇ ਜਿਹਦਾ ਨਾਂ ਨੌਜਵਾਨ ਦਾ ਨਾਂ ਹੈਗਾ ਸਤਪਾਲ ਸਿੰਘ ਛੱਤੂ ਬਰਾੜ।
ਹਾਂ ਬਈ,
ਲੋਟਾ ਤਕੜਾ ਚੋਬਰਾ
ਲੋਟ ਤਾਂ ਵਧੀਆ। ਕਹਾਂ ਕਿਹੜੇ ਸੂਆ ਨਾ ਸੁਕਾ ਦੀ ਤੂੰ, ਕਣਕ ਲੇਟ ਕਰੀ ਨਾ ਪਾਣੀ ਲਾਉਣ ਤੋਂ ਮੈਂ।
ਸਰਜੂ ਹੈ। ਖੈਰ ਆਪਣਾ
ਪਾਣੀ ਫੁੱਲ ਆਈ ਜਾਂਦਾ ਜੀ ਤਾਂ ਅੱਜ ਵਾਧਾ ਯਾਰ।
ਪਾਣੀ ਨਹੀਂ, ਪਾਣੀ ਸਾਫ ਤਾਂ ਹੀ ਆਈ ਜਾਂਦਾ, ਸਾਫ ਤੇ ਦਾ ਸਾਫ ਤਾਂ, ਤੇ ਜਿੰਨਾ ਹੈਗਾ ਉਨਾ ਹੀ ਆਈ ਜਾਂਦਾ।
ਸਹੀ ਗੱਲ।
ਸਹੀ ਹੈ ਨਾ? ਕੀ ਫੈਸਲਾ ਕਰਾਇਆ ਏ ਉੱਥੇ?
ਉੱਥੇ ਤਾਂ ਫੈਸਲਾ ਕੁਛ ਨਹੀਂ,
ਲੇਟ ਹੋ ਗਿਆ ਐਂ ਸੁਣਿਆ ਮੈਂ।
ਲੇਟ ਹੋ ਗਿਆ। ਹਾਂ ਬਸ ਹੁਣ ਇਹ ਤੇ ਤੈਨੂੰ ਕੀ ਦੱਸਾਂ।
ਚੱਲ ਹਾਂ, ਕੋਈ ਨਾ, ਕਰਦੇ ਆਪਾਂ ਗੱਲ। ਵਾਹਿਗੁਰੂ ਜੀ ਕੀ ਫਤਿਹ। ਸਿਲੰਡਰ ਭਰਾ ਲਿਆ ਓਏ, ਠੀਕ ਹੈ।
ਗੁੱਜਰ ਨਹੀਂ ਲਵਾ ਗਿਆ ਬਈ ਤੂੰ
ਨਜ਼ਾਰਾ ਆਇਆ ਯਾਰ ਧੁੱਪ 'ਚ,
ਬਾਜਰ।
ਖਾ ਕੇ ਹੁਣ ਵਿਆਹ ਵਾਲੇ ਘਰੋਂ ਰੋਟੀਆਂ ਲੱਸੀ ਨਾਲ ਤੇ ਮਸਤ ਹੋ ਰਿਹਾ ਪੂਰਾ।
ਨੀਂਦ ਆਈ ਜਾਂਦੀ। ਮੈਂ ਖੇਤ ਜਾਣਾ ਸੀ ਮੋਟਰ ਤੇ, ਮੈਨੂੰ ਲੱਗਦਾ ਇੱਥੋਂ ਮੁੜਨਾ ਹੀ ਪਊਗਾ।
ਖੇਤ ਜਾਣ ਨੂੰ ਜੀ ਨਹੀਂ ਕਰਦਾ।
ਲਿਆ ਦਿੰਨੇ ਮੰਜਾ ਤੈਨੂੰ, ਸਮਾ ਦਿੰਨੇ ਇੱਥੇ।
ਇੱਥੇ ਛਾਂ ਜੀ, ਇਹ ਇੱਥੇ ਹੀ ਸੌਂ ਜੂ ਕੰਧ ਨਾਲ ਹੀ।
ਸੌ ਤਾਂ ਖਾਲ ਚ ਹੀ ਜਾਵਾਂਗੇ, ਸੌਣ ਨੂੰ ਤਾਂ ਕੀ ਇੱਕ ਵਾਰ ਸਿਰ ਜਦਾ ਘੰਟਾ ਡੱਕੇ ਆ ਲੱਡੂਆਂ ਦੇ, ਨੀਂਦ ਆਈ ਜਾਂਦੀ ਹੈ।
ਬਸ ਵੀਡੀਓ ਦੇਖ ਕੇ ਆਖੀ ਨਾ ਲੱਡੂ ਭਾਵੇਂ ਇੱਕ ਨਾ ਖਾਦਾ ਹੋਵੇ।
ਕਹਿ ਦਿਨ ਹੋ ਗਏ ਨਾਲ ਦੀ ਨਾਲ ਹੀ ਤੁਰਿਆ ਫਿਰਦਾ।
ਥਾਲ ਚ ਹੀ ਵੇਲਿਆ ਅਗਲੇ ਮੂਹਰੇ ਤੇਰਾ ਚਾਹ ਹੀ ਹੁਣ ਪਿਆ ਗਈ ਸੀ ਉਹਨਾਂ ਨੇ, ਲੱਡੂ ਲਿਆਂਦੇ ਬਣਾ ਕੇ
ਮੈਨੂੰ ਲੱਗਦਾ ਇੱਥੋਂ ਆਏ ਟੱਪ ਗਿਆ ਤੂੰ। ਇਹਨਾਂ ਦਾ ਬੱਬੂ ਕਿਉਂ ਪਿੰਡ ਗਏ ਸੀ।
ਖੱਟ ਖੱਟ ਲੱਡੂ ਤੁਹਾਨੂੰ ਨੀ।
ਆਹ ਟੱਬਰ ਵੀ ਪੂਰਾ ਚੰਗਾ ਸਿਰੇ ਤੋਂ ਇੱਥੇ ਦਾ ਉਹਦਾ ਮਾੜਾ ਜਿਹਾ ਉਹ ਫਿਰ ਐ ਲਿਖਾ ਸੀ ਨਾ ਇੱਥੇ ਤੋਂ ਸਿੱਧਾ ਕਰ।
ਕਹਿੰਦਾ ਪਿੰਡ ਵੱਜਿਆ ਨਹੀਂ ਤੇ ਮੰਗਦੇ ਬਾਈ ਪਹਿਲਾਂ ਪਹੁੰਚ ਗਏ, ਤੇ ਪਾਣੀ ਆਪਣੇ ਹਜੇ ਲੱਗਿਆ ਨਹੀਂਗਾ। ਤੇ ਖੈਰ ਪਾਣੀ ਬਚਣ ਦੇ ਪੂਰੇ ਪੂਰੇ ਡੇਢ ਸੌ ਪਰਸੈਂਟ ਚਾਂਸ ਨੇ। ਤਾਂ ਛੱਤੂ ਨੇ ਬਈ ਆਪਦੇ ਨੱਕਾ ਬੰਨਾ ਪਹਿਲਾਂ ਹੀ ਕਰ ਲਿਆ। ਤੇ ਇੱਧਰ ਕਹਿੰਦੇ ਉਹ ਨੌਜਵਾਨ ਜਾਂਦਾ ਸੀਰਾ, ਜਿਹੜਾ ਰਾਤ ਨੂੰ ਸਾਢੇ ਤਿੰਨ ਵਜੇ ਉੱਠ ਕੇ ਹਰਾ ਵੱਢ ਦਿੰਦਾ। ਕਿਉਂ ਬਾਈ ਸੀਰਿਆ, ਆਏ ਸੁਣਾ ਜਾ ਗੱਲਬਾਤ ਕੋਈ।
ਆ ਗਵਾਂਢੀ ਬਣ ਗਿਆ ਓਏ ਗਾਹਾਂ ਨੂੰ।
ਇਹ ਇਹ ਚੰਗਾ ਗਵਾਂਢੀ ਬਣਾਏ ਚ ਫਾਇਦਾ, ਚੰਗਾ ਕੰਮ ਕਰਾਉਂਦਾ ਮਿੱਤਰ।
ਓਏ ਓਏ ਆ ਜਾ, ਉਰੇ ਆ ਯਾਰ, ਕੰਮ ਹੈ।
ਹੁਣ ਨਹੀਂ ਆਉਂਦਾ ਇਹ, ਬਿਜੀ ਹੈ ਹੁਣ ਤਾਂ।
ਇਹ ਸੰਗ ਗਿਆ ਓਏ, ਇਹ ਸੰਗ ਗਿਆ ਇਹ ਜਵਾਕ।
ਚੱਲਿਆ ਅਗਲੇ ਖੇਤ ਸੀਰੇ। ਠੀਕ ਆ, ਮਾਰਿਆ ਗੇੜਾ ਮਿੱਤਰਾ।
ਆਇਆ ਸੀ ਯਾਰ, ਸੁਣਾ ਕੋਈ ਗੱਲਬਾਤ।
ਹੁਣ ਨਹੀਂ ਸੁਣਾਉਂਦੇ ਅਸੀਂ ਯਾਰ, ਸਾਡਾ ਪਾਣੀ ਖੋਹਣ ਨੂੰ ਫਿਰਦਾ ਤੂੰ।
ਉਹ ਤੂੰ ਹੀ ਦਵਾ ਲਤਾ, ਉਹ ਖੜ ਜਾਂਦਾ ਦਸ ਮਿੰਟ।
ਨਹੀਂ ਨਹੀਂ ਉੱਠਦਾ, ਵੈਸੇ ਹੀ ਜਾਣਾ ਹੀ ਸੀ ਉਹਨੇ ਯਾਰ, ਖੜਾ ਹੀ ਸੀ ਹੁਣ ਕਦੋਂ ਦਾ। ਬੱਲੇ। ਤੇ ਸਮਾਂ ਹੋ ਗਿਆ ਇੱਕ ਵੱਜ ਕੇ ਤੇ ਤੇਈ ਮਿੰਟਾਂ ਦਾ। ਦੋ ਨੌਜਵਾਨ ਫੇਰ ਪਹੁੰਚ ਚੁੱਕੇ ਆਪਣੇ ਕੋਲੇ, ਮਨਪ੍ਰੀਤ ਤੇ ਭਾਈ ਛੱਤੂ। ਇਹ ਕਹਿੰਦੇ ਤੂੰ ਨੀਰੇ ਚਾਰੇ ਦੀ ਡਿਊਟੀ ਲਾ ਲਾ ਤੇ ਪਾਣੀ ਅਸੀਂ ਆਪੇ ਲਾ ਲਾਂਗੇ। ਲੋਟ ਆਹ ਵਿਚਾਰਾ ਅੱਧਾ ਕਿਆਰਾ ਰਹਿ ਗਿਆ ਤੇ ਮੈਂ ਚੱਲਦਾ ਫਿਰ। ਪਾਣੀ ਸੰਭਾਲ ਲਈਂਗਾ ਹਲੇ ਮੈਂ ਸਾਂਭ ਕੁੰਜੀਆਂ ਹੈ।
ਲੱਗੇ ਕਰੇਗੇ।
ਦੂਜੇ ਪਾਸੇ ਲੱਗਿਆ ਵਰਗੀ ਪਈ ਜਾਂਦਾ ਨਾ ਸਾਰਿਆਂ ਚ, ਖੁੱਲੇ ਵਰਗੇ ਛੱਡ ਲਿਆ ਸੀਗਾ। ਬੰਗੀ ਰਮਾਉਣੀ ਆ ਹਜੇ ਪਹਿਲੀ ਨਾ ਛੱਡ ਦਿਓ।
ਬਸ ਮੈਂ ਤਾਂ ਜਾਣਾ ਬਈ ਆਪਦੇ, ਚੱਲ।
ਤੂੰ ਘਰੇ ਵਗ ਜਾ, ਪਾਣੀ ਅਸੀਂ ਤੇਰੇ ਆਪੇ ਛੱਡ ਦਿਆਂਗੇ।
ਹੋਰ ਪਾਣੀ ਆਪੇ ਲਾ ਦੂ ਇਹ।
ਤੇ ਆ ਨੌਜਵਾਨ ਦੀ ਕਣਕ ਨਾਲ ਲੱਗ ਗਈ। ਮੱਝਾਂ ਦੇ ਨੀਰੇ ਚਾਰੇ ਦਾ ਸਮਾਂ ਹੋ ਗਿਆ ਤੇ ਮੱਝਾਂ ਦੀ ਕਾਹਲ ਨਾਲੋਂ ਇਹਨੂੰ ਜ਼ਿਆਦੇ ਕਾਹਲ ਆ।
ਆਇਦਾ ਇਹ ਤਾਂ ਆ ਕਹਿੰਦਾ ਮੇਰੇ ਨੂੰ ਪਾਓ ਕਹਿੰਦਾ।
ਮੱਝਾਂ ਨਾਲੋਂ ਇਹਨੂੰ ਜ਼ਿਆਦੇ ਕਾਹਲ ਆ, ਇਹ ਨਹੀਂ ਖਾਣੀਆਂ ਆਹ ਬੱਕਲੀਆਂ।
ਆਹ ਦੇਖਾ ਜਾਂਦਾ ਇੱਧਰ ਥੱਲੇ।
ਉਬਲੀ ਹੋਈ ਕਣਕ। ਆ ਜਾ ਓਏ।
ਹਾਏ, ਇੱਥੇ ਜੇ ਧਰ ਦੇ, ਲੈ ਚੱਪਲਾਂ ਤੇ ਧਰ ਦੇ।
ਲੈ, ਐ ਨਹੀਂ ਖਾਂਦਾ ਹੱਥ 'ਚ
ਪਾ ਲੈਂਦਾ ਹੁੰਦਾ ਥੱਲੇ ਧਰ ਕਹਿੰਦਾ। ਉਹ ਗੱਟੇ ਧਰਿਆ, ਉਹ ਗੱਟੇ ਤੇ।
ਹੈਂ, ਇੱਥੇ ਖਾ ਲੂਗਾ ਯਾਰ ਚੱਪਲਾਂ ਹੀ ਤੇ।
ਖਾ ਤਾਂ ਲਊਗਾ, ਖਾਣ ਤਾਂ ਨਹੀਂ ਤਾਂ ਨੀ ਛੱਡਦਾ।
ਯਾਰ ਉਹ ਮਾਈ ਦੇ ਅਚਾਰ ਲਿਆਉਣਾ ਪੱਟ ਕੇ।
ਲਿਆਉਂਗਾ ਮੈਂ ਤਾਂ ਬੱਕਰੀ।
ਚੰਗਾ ਮਾਤਾ ਸ਼੍ਰੀ, ਚੱਲਦੇ ਆਂ gym ਦੀ ਡਿਊਟੀ ਤੇ।
ਚੰਗਾ, ਧੰਨਵਾਦ ਬੇਟਾ ਤੁਹਾਡੇ ਵੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਪਿਆਜ਼ ਦੀ ਸਬਜ਼ੀ ਬਣਾਉਣੀ ਆ ਰੋਟੀ ਖਾਣ। ਧੰਨਵਾਦ, ਸਤਿ ਸ੍ਰੀ ਅਕਾਲ ਬੇਟਾ।
ਆਲੂ ਪਕੌੜੇ।
ਦੋ ਵਾਰ ਬਣਾਉਣੀ ਆ ਪਕੌੜੇ ਹੁਣ ਕੇ ਰਾ ਸੀਦੇ ਨੇ ਮੱਚ ਨਾ ਜਾਣ।
ਠੀਕ ਹੈ ਜੀ। ਕੌਣ ਲੈ ਕੇ ਸੀ?
ਕਿਹਲੇ gym ਦੇ ਭਾਈ, gym ਦੇ ਭਾਈ।
ਹੈਂ, ਤਕੜਾ ਹੋ ਗਿਆ ਫਿਰ ਕੇਲੇ ਖਾ ਕੇ? ਕਿੰਨੇ ਖਾਦੇ ਸੀ? ਇੱਕੋ ਹੀ ਬਸ। ਠੀਕ ਹੈ ਜੱਗਾ।
ਤੇ gym ਦੀ ਡਿਊਟੀ ਤੇ ਹਾਜ਼ਰ ਨੇ ਦਾਸ, ਤੇ ਅਸ ਪਾਣੀ ਦੀ ਵਾਰੀ ਵਾਲਾ ਮਾਹੌਲ ਚੱਲ ਜਾ ਅੱਜ ਤੁਹਾਨੂੰ ਦਿਖਾਇਆ। ਤੇ ਹੁਣ ਵੇਲਾ ਬਲੌਗ ਦੀ ਸਮਾਪਤੀ ਕਰਨ ਦਾ ਆਇਆ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਵਾਲਾ ਅੰਗੂਠਾ ਜਾਂ ਲਾਜ਼ਮੀ ਦੱਬ ਦਿਓ। ਨਵੇਂ ਆਏ channel ਨੂੰ subscribe ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ, ਤੇ ਹੋ ਸਕਿਆ ਤਾਂ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਅੱਗੇ share ਜ਼ਰੂਰ ਕਰਦਿਆ ਕਰੋ। ਸਾਫ ਸੁਥਰੀ ਭਾਸ਼ਾ 'ਚ ਤੁਹਾਨੂੰ ਬਲੌਗ ਦੇਖਣ ਨੂੰ ਮਿਲਦੇ ਰਹਿਣਗੇ। ਤੇ ਫਿਲਹਾਲ ਇੱਥੇ ਹੀ ਸਮਾਪਤੀ ਹੈ, gym ਦੀ ਡਿਊਟੀ ਚੱਲਦੀ ਆ ਹੁਣ ਲੇਟ ਤੱਕ। ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।
ਭਾਈ ਮੇਰਾ ਹੀ ਬਣਾ ਲੈ, ਮੇਰਾ ਬਣਾ ਲੈ।
ਹਾਂ ਲੈ ਆ ਗਿਆ ਬੁਲਾ ਫਿਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਏ ਬਸ ਸਮਾਪਤੀ ਆ।
ਹੋਰ ਨਕਸ਼ਰ ਨਾ ਖੇਡੀ ਜਾਂਦੇ ਸੀ।
ਅੱਛਾ।
ਚਲ ਬਸ ਮੇਰਾ ਤਾਂ ਸਹੀ ਹੈ।
ਠੀਕ ਹੈ, ਚੰਗਾ।